ਸੁਖਵੀਰ ਸਿੰਘ ਬਾਦਲ ਨੂੰ ਇੱਕੋ ਗੱਲ ਕਹਿਣਾ ਹੁਣਾ ਚਾਹੇ ਮੈਂ ਨਾਲ ਰਿਹਾ ਚਾਹੇ ਮੈਂ ਬਖੜਾ ਲਿਆ ਕਿ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੇ ਗੁਣਾਂ ਨੂੰ ਅਪਣਾਓ ਉਹਨਾਂ ਨੇ ਕੋਸ਼ਿਸ਼ਾਂ ਦਾ ਬਹੁਤ ਵੱਡੀ ਚੇਂਜ ਆਈ ਹੈ নো ਡਾਊਟ ਲੇਕਿਨ ਮੈਂ ਸਮਝਦਾ ਕਿ ਅਜੇ ਵੀ ਉਹਨਾਂ ਦੀ ਸੋਚ ਤੇ ਪਰਦੈਂਡੀ ਲੋੜ ਪਰਦੈਂਡੀ ਲੋੜ ਔਰ ਸਰਦਾਰ ਬਾਦਲ ਸੁਖਵੀਰ ਸਿੰਘ ਬਾਦਲ ਨੂੰ ਵੀ ਲੋੜ ਹੈ ਰادار ਪ੍ਰਕਾਸ਼ ਸਿੰਘ ਬਾਦਲ ਜੀ ਪਹਿਲੀ ਬੈਠੀ ਤੇ ਇਕੱਠੇ ਹੋਏ ਗੁਰੂ ਪਿਆਰੀ ਸਾਧ ਸੰਗਤ ਜੀ ਸਭ ਤੋਂ ਪਹਿਲਾਂ ਫਤਿਹ ਬੁਲਾਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇੱਕ ਤਾਂ ਮੈਨੂੰ ਇਸ ਗੱਲ ਦੀ ਖੁਸ਼ੀ ਹੋਈ ਹੈ ਕਿ ਜਿੰਨੇ ਵੀ ਸਾਡੇ اپੋਜੀਸ਼ਨ ਪਾਰਟੀਆਂ ਦੇ ਜਿੰਨੀਆਂ ਪਾਰਟੀਆਂ ਇੱਥੇ ਆਈਆਂ ਉਹਨਾਂ ਨੇ ਦਿਲੋਂ ਬੋਲਿਆ ਇੱਕ ਹੁੰਦਾ ਹੈ ਫਾਰਮੈਲਿਟੀ ਦੇ ਤੌਰ ਤੇ ਆਉਣਾ ਇੱਕ ਉਹਨਾਂ ਦੀ ਪੋਜੀਸ਼ਨ ਦੇ ਹਿਸਾਬ ਨਾਲ ਬੋਲਣਾ ਮੈਨੂੰ ਬਹੁਤ ਲੰਮਾ ਸਮਾਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨਾਲ ਬਹੁਤ ਨੇੜਿਓਂ ਮਿਲਣ ਦਾ ਮੌਕਾ ਹੋਇਆ ਔਰ ਉਹਨਾਂ ਨਾਲ ਕੰਮ ਕਰਨ ਦਾ ਮੌਕਾ ਮਿਲੇ ਜਿਸ ਤਰ੍ਹਾਂ ਉਹਨਾਂ ਦੀ ਸ਼ਖਸੀਅਤ ਸੀ ਅਜੋਨਾ ਪੁਲੀਟिकल ਬੰਦੇ ਚ ਬਹੁਤ ਘੱਟ ਕਿਸੇ ਕਿਸੇ ਨੂੰ ਮਿਲ ਸਕਦੀ ਹੈ ਉਹ ਵੀ ਮੈਂ ਇਸ ਕਰਕੇ ਕਹਿ ਰਿਹਾ ਕਿ ਇਹ ਨਾ ਕੋਈ ਗੁੱਸਾ ਕਰ ਦੇ ਕਿ ਸਾਡਾ ਨਹੀਂ ਨਾ ਪਰ ਕੋਈ ਕੋਈ ਹੋ ਸਕਦਾ ਹੈ ਲੇਕਿਨ ਜੋ ਉਹਨਾਂ ਦੇ ਗੁਣਾਂ ਦੀ ਓ ਗੁਰਲੀਸਨ ਉਹਨਾਂ ਨੇ ਚਾਹੇ ਕੋਈ ਵੱਡਾ ਸੀ ਚਾਹੇ ਛੋਟਾ ਵਰਕਰ ਸੀ ਜਿੰਨੇ ਪਿਆਰ ਨਾਲ ਉਹਨਾਂ ਨੇ ਗੱਲ ਸੁਣੀ ਅੱਜ ਅਸੈਂਬਲੀ ਦੀ ਗੱਲ ਚੱਲੀ ਹੁਣ ਜਿਸ ਤਰ੍ਹਾਂ ਅਸੈਂਬਲੀ ਵਿੱਚ ਉਹਨਾਂ ਦਾ ਵਰਤੋਅ ਹੁੰਦਾ ਸੀ ਕਿ ਜਿਸੇ ਨਾਲ ਪਿਆਰ ਜਿਵੇਂ ਚੌਧਰੀ ਸਾਹਮਣੇ ਕਿਹਾ ਨਾ ਕਿ ਉਹ ਬਹੁਤ ਪਿਆਰ ਨਾਲ ਹਰੇਕ ਨੂੰ ਕਿਸੇ ਨੂੰ ਪੁੱਤਰ ਕਹਿ ਕੇ ਕਿਸੇ ਨੂੰ ਬੱਚੂ ਕਹਿ ਕੇ ਕਿਸੇ ਨੂੰ ਪੁਰਾ ਕਹਿ ਕੇ ਉਹ ਬਰਚਕਾ ਲੈਂਦੇ ਸੀ ਇਸ ਕਰਕੇ ਉਹਨੇ ਗੁਣਾ ਕੋਈ ਜੇ ਵਰਧਨ ਕਰੀ ਵਰਨਨ ਕਰੀਏ ਤਾਂ ਬਹੁਤ ਵੱਡਾ ਸਮਾਂ ਲੱਗਦਾ ਮੈਂ ਤਾਂ ਚੀਮਾ ਸਾਹਿਬ ਨੂੰ ਕਿਹਾ ਸੀ ਕਿ ਪਾਰਟੀ ਵੱਲੋਂ ਗੁੰਦਰ ਸਾਹਿਬ ਨੇ ਬੋਲ ਦਿੱਤਾ ਐਜਪੀਸੀ ਵੱਲੋਂ ਸਰਦਾਰ ਤੁਮ ਤਾਂ ਅਮੀ ਸਾਹਿਬ ਬੋਲ ਗਏ ਨੇ ਮੈਨੂੰ ਰਹਿਣ ਦੇ ਪਰ ਫਿਰ ਵੀ ਇਹਨਾਂ ਦਾ ਹੁਕਮ ਹੋਇਆ ਕਿ ਨਹੀਂ ਮੈਂ ਦੋ ਲਫ਼ਜ਼ ਜ਼ਰੂਰ ਕਹਾਂ ਮੈਂ ਇਹ ਜੋ ਗੱਲ ਮੈਨੂੰ ਸਭ ਤੋਂ ਵੱਧ ਚੰਗੀ ਲੱਗੀ ਉਹ ਐਸੀ ਕਿਸੇ ਨੇ ਵੀ ਪਾਰਟੀਆਂ ਦੇ ਬੰਦੇ ਆਏ ਉਹਨਾਂ ਨੇ ਕਿਹਾ ਸਾਡੇ મતभेद politcal ਹੋ ਸਕਦੇ ਆ ਲੇਕਿਨ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਪੋਜੀਸ਼ਨ ਜਿਹੜੀ ਸੀ ਉਹਦਾ ਕੋਈ ਮੁਕਾਬਲਾ ਨਹੀਂ ਔਰ ਇਸ ਕਰਕੇ ਨਹੀਂ ਮੈਂ ਕਹਿ ਰਿਹਾ ਕਿ ਮੈਂ ਬਹੁਤ ਨਿਲੇ ਰਿਹਾ ਲੇਕਿਨ ਜਿਸ ਤਰ੍ਹਾਂ ਉਹਨਾਂ ਨੇ ਵੈਸੇ ਤਾਂ ਭੂਂਦਰ ਸਾਹਿਬ ਨੇ ਬਹੁਤ ਦਮੇ ਸਮਰਦੇ ਗੱਲ ਕੀਤੀ ਹੈ ਲੇਕਿਨ ਜਿਸ ਤਰ੍ਹਾਂ ਉਹ ਤਰੀਕੇ ਨਾਲ ਲੜਦੇ ਸੀ ਜਿਸ ਤਰ੍ਹਾਂ ਉਹਨਾਂ ਦੀ ਪੋਜੀਸ਼ਨ ਸੀ ਔਰ ਉਹਨਾਂ ਨੇ ਕਦੇ ਵੀ ਪਿੱਛ ਨਹੀਂ ਦਿਖਾਈ ਨਾ ਪੰਥ ਨੂੰ ਨਾ ਪਾਰਟੀ ਨੂੰ ਨਾ ਪੰਜਾਬ ਨੂੰ ਨਾ ਦੇਸ਼ ਨੂੰ ਔਰ ਜਦੋਂ ਮੇਰੇ ਯਾਦ ਹੈ ਕਿ ਚੌਧਰੀ ਸਾਹਿਬ ਨੇ ਗੱਲ ਕੀਤੀ ਹੈ ਜਖੜ ਸਾਹਿਬ ਨੇ ਕਿ 1997 ਦੀ ਗੱਲ ਹੈ ਦੁਨੀਆ ਦੀ ਇੱਕੋ ਗੱਲ ਤੇ ਪਈ ਹਾਲਾਂਕਿ ਕਿਉਂਕਿ ਵਕਤ ਐਸਾ ਆਇਆ ਲੋਕਾਂ ਨੇ ਕਿਹਾ ਕਾਲੀਦਾਸ ਦਾ ਖਤਮ ਹੋ ਗਿਆ ਕਾਲੀਦਾਸ ਦਾ ਕੋਈ ਨਾ ਨਹੀਂ ਲੈਣਾ ਲੇਕਿਨ ਸਰਦਾਰ ਪ੍ਰਕਾਸ਼ ਸਿੰਘ ਬਾਦਲ ਕੱਲੇ ਲੈ ਕੇ ਤੁਰਦੇ ਰਹੇ ਆਪਣੇ ਸਾਥੀਆਂ ਨੂੰ ਔਰ ਉਹਨਾਂ ਨੇ ਹਮੇਸ਼ਾ ਇਹ ਗੱਲ ਦੀ ਪ੍ਰੇਰਨਾ ਕੀਤੀ ਕਿ ਸ਼ਰੋਮਣੀ ਅਕਾਲੀ ਦਲ ਤੋਂ ਬਿਨਾ ਕੋਈ ਐਸੀ ਪੰਜਾਬ ਦੀ ਰੀਜਨਲ ਪਾਰਟੀ ਨਹੀਂ ਹੈ ਜਿਹੜੀ ਤੁਹਾਡੀ ਮਦਦ ਕਰੇ ਜਾਂ ਜੋ ਪੰਜਾਬ ਦੇ ਹੱਕਾਂ ਦੇ ਹਿੱਤਾਂ ਲਈ ਲੜੇ ਮੈਂ ਇੱਕੀ ਗੱਲ ਬਹੁਤ ਖੁਸ਼ੀ ਦੀ ਗੱਲ ਇਸ ਗੱਲ ਕਰਦੇ ਆ ਕਿ ਉਹਨਾਂ ਦੇ ਗੁਣਾਂ ਨੂੰ ਬਹੁਤ ਵੱਡੇ ਜਿਹਾ ਆਪਾਂ ਕਰਨ ਲੱਗੇ ਇਹ ਤਾਂ ਬਹੁਤ ਵੱਡਾ ਲੰਮਾ ਸਮਾਂ ਲੱਗਦਾ ਤੁਸੀਂ ਬੜੀ ਦੇਰ ਦੇ ਬੈਠੇ ਹੋ ਮੈਂ ਸੁਖਵੀਰ ਸਿੰਘ ਬਾਦਲ ਨੂੰ ਇੱਕੋ ਗੱਲ ਕਹਿਣਾ ਹੁਣਾ ਚਾਹੇ ਮੈਂ ਨਾਲ ਰਿਹਾ ਚਾਹੇ ਮੈਂ ਬਖਰਾ ਰਿਹਾ ਕਿ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੇ ਗੁਣਾਂ ਨੂੰ ਅਪਣਾਓ ਔਰ ਉਹਨਾਂ ਨੇ ਕੁਝ ਅਦਾ ਬਹੁਤ ਵੱਡੀ ਚੇਂਜ ਆਈ ਹੈ ਨੋ ਡਾਊਟ ਲੇਕਿਨ ਮੈਂ ਇਹ ਸਮਝਦਾ ਕਿ ਅਜੇ ਵੀ ਉਹਨਾਂ ਦੀ ਸੋਚ ਤੇ ਪਹਿਰਾ ਦੇਣ ਦੀ ਲੋੜ ਹੈ ਪਾਰਟੀ ਨੂੰ ਪਹਿਰਾ ਦੇਣ ਦੀ ਲੋੜ ਹੈ ਔਰ ਸਰਦਾਰ ਬਾਦ ਸੁਖਵੀਰ ਸਿੰਘ ਬਾਦ ਨੂੰ ਵੀ ਲੋੜ ਹੈ ਇਸ ਕਰਕੇ ਮੇਰੀ ਬੇਨਤੀ ਹੈ ਕਿ ਆਓ ਆਪਾਂ ਇਕੱਠੇ ਹੋ ਕੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੇ ਪੂਰਨਿਆਂ ਤੇ ਚੱਲੀਏ ਔਰ ਅਸੀਂ ਕਿਉਂਕਿ ਉਹਨਾਂ ਦੇ ਬਹੁਤ ਨੇੜੇ ਦੇ ਸਾਥੀ ਸਰਦਾਰ ਚਟਾਲਾ ਸਾਹਿਬ ਬੈਠੇ ਨੇ ਇਹਨਾਂ ਨੇ ਆਪਣੀਆਂ ਮੰਨਦੀਆਂ ਗੱਲਾਂ ਕਰਨੀਆਂ ਨੇ ਤੈਨੂੰ ਮੈਂ ਬਹੁਤਾ ਸਮਾਂ ਨਹੀਂ ਲੈਣਾ ਮੈਂ ਉਸ ਰੰਗਰੇਲੇ ਸਾਥੀ ਨੂੰ ਸ਼ਰਧਾ ਦੇ ਪੇਟ ਕਰਨ ਦਾ ਸਾਡੇ ਲੀਡਰ ਨੂੰ ਸ਼ਰਧਾ ਦੇ ਫੁੱਲ ਪੇਟ ਕਰਦਾ ਹੋਇਆ ਤਦੋਂ ਕਿ ਮੈਂ ਦਾ ਜਾਜਕਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ